ਸਤਿ ਸ਼੍ਰੀ ਅਕਾਲ ਦੋਸਤੋ, ਆ ਗਏ ਹਾਂ ਦੁਬਾਰਾ ਸਾਈਕਲਾਂ ਤੇ, ਨਾਲ ਸਾਡੇ ਕੋਚ ਸਾਹਿਬ। ਤੇ ਅੱਜ ਅੱਜ ਆਪਾਂ ਚੱਲਦੇ ਹਾਂ ਬਾਬੂ ਰਜਬ ਅਲੀ ਜੀ ਦੇ ਪਿੰਡ ਸਾਹੋਕੇ। ਸੁਣ ਸਾਹੋ ਪਿੰਡ ਦੀ ਇਹ ਵੀ ਹੈ, ਬਚਪਨ ਦੇ ਵਿੱਚ ਪੜ੍ਹੇ ਬੰਬੀਹੇ, ਉੱਥੇ ਚੱਲਦੇ ਹਾਂ। ਸਾਹੋ ਕਿਆਂ ਨੂੰ ਜਾਂਦਾ ਰਾਹ, ਤੇ ਸਕਰੀਨ ਤੇ ਆਪਣੇ ਕੋਚ ਸਾਹਿਬ, ਕੁਦਰਤ ਤੇ ਝੋਨਾ। ਦੋਸਤੋ, ਆਪਾਂ ਆ ਗਏ ਆ ਬਾਬੂ ਰਜਬ ਅਲੀ ਜੀ ਦੀ ਨਗਰੀ ਸਾਹੋਕੇ ਚ। ਸਾਹੋਕੇ ਪਿੰਡ ਪਹਿਲਾਂ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਸੀਗਾ, ਹੁਣ ਇਹ ਜ਼ਿਲ੍ਹੇ ਮੋਗੇ ਦੇ ਵਿੱਚ ਆ। ਤੇ ਆਪਣੇ ਪਿੱਛੇ ਬਾਬੂ ਜੀ ਦੀ ਯਾਦ ਵਿੱਚ ਇੱਕ ਬਣੀ ਵੀ ਇੱਥੇ ਜਗ੍ਹਾ ਬਣਾਈ ਹੋਈ ਆ। ਤੇ ਇਹ ਆਪਣੇ ਜਿਹੜੇ ਬਾਪੂ ਜੀ ਆ ਰਹੇ ਆ ਸਕਰੀਨ ਦੇ ਵਿੱਚ, ਇਹ ਇੱਥੋਂ ਦੀ ਦੇਖ ਰੇਖ ਕਰਦੇ ਆ। ਤੇ ਬਾਪੂ ਜੀ ਨਾਲ ਕਰਦੇ ਆ ਗੱਲਾਂ ਬਾਤਾਂ, ਲੈਂਦੇ ਆ ਜਾਣਕਾਰੀਆਂ ਉਹਨਾਂ ਬਾਰੇ, ਬਾਬੂ ਰਜਬ ਅਲੀ ਜੀ ਬਾਰੇ, ਤੇ ਦੇਖਦੇ ਆ ਬਾਬੂ ਰਜਬ ਅਲੀ ਜੀ ਦਾ ਨਗਰ ਘੁੰਮਦੇ ਆ। ਮੇਰੀ ਸਾਹੋ ਨਗਰੀ ਜੀ ਇੰਦਰ ਦੀ ਇੰਦਰਪੁਰੀ ਤੋਂ ਸੋਹਣੀ। ਇਹ ਬਾਬੂ ਰਜਬ ਅਲੀ ਜੀ ਦੀ ਯਾਦ ਵਿੱਚ ਜਿਹੜੀ ਇੱਥੇ ਜਗ੍ਹਾ ਬਣਾਈ ਵੀ ਆ। ਆਹ ਸਾਹਮਣੇ ਬਾਬੂ ਰਜਬ ਅਲੀ ਜੀ ਆ। ਤੇ
ਆ ਵੇਲਾ ਆਪਣਾ ਪਹਿਲਾਂ ਤੋਂ ਬਾਬੂ ਜੀ ਆ, ਬਾਬੂ ਜੀ ਬੈਠੇ।
ਇਹ ਜਿਹੜੀ ਯਾਦਗਾਰੀ ਤਸਵੀਰ ਆ ਸੰਤਾਲੀ ਦੀ ਵੰਡ ਤੋਂ ਬਾਅਦ ਚ ਉੱਨੀ ਸੌ ਛਪੰਜਾ ਚ ਆਏ ਸੀਗੇ ਜੀ ਇੱਥੇ?
ਹਾਂ।
ਛਪੰਜਾ ਤੋਂ ਬਾਅਦ ਚ ਵੀ ਆਏ ਆ।
ਨਹੀਂ, ਇਹ ਮੇਰੇ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ, ਪੜ੍ਹਿਆ ਲਿਖਿਆ ਬੰਦਾ ਸੀਗਾ ਇਹ। ਪਹਿਲਾ ਹੀ ਮਹੀਨਾ ਸਾਰੇ ਇਹ ਸੋਹਰੀ ਆ ਗਿਆ ਸੀਗਾ। ਉਸ ਤੋਂ ਫਿਰ ਹੌਲੀ ਹੌਲੀ ਹਾਂ, ਪੈਲੀ ਸੀ ਇਹਦੀ ਇੱਥੇ ਬਹੁਤ।
ਇਹ ਜੋ ਬਾਬੂ ਜੀ ਨੇ
ਲਿਖਿਆ
ਲਿਖਿਆ ਸੀਗਾ, ਦਰਦ ਪੰਜਾਬੀ ਬੋਲੀ ਦਾ, ਵਤਨ ਦੀਆਂ ਤਾਂਘਾਂ, ਮਾਂ ਦੀ ਮੱਖਣੇ ਮਾਂ ਦੀ ਮੱਖਣੇ ਖਾਣੇ ਹੋਵੇ।
ਇਤਿਹਾਸ ਹੀ ਬਾਈ ਲਿਖਿਆ ਨਿਚੋੜ ਪੰਮਾ ਭੁੱਕਰ ਹੈ। ਹਾਂ, ਮੈਂ ਪੰਜਾਹ ਪੰਜਾਹ ਸਾਲ
ਇਹ ਉਹਨਾਂ ਦੀਆਂ ਲਿਖਤਾਂ ਇਹਨਾਂ ਨੇ ਇੱਥੇ ਬਣਾ ਕੇ ਲਾਈਆਂ ਹੋਈਆਂ।
ਪਹਿਲਾਂ ਘਰ ਆਪਣਾ ਇੱਥੇ ਸੀਗਾ, ਫਿਰ ਮੈਂ ਇੱਧਰ ਪਾ ਲਿਆ ਸਾਈਡ ਤੇ। ਹਾਂ, ਤੇ ਸਿਲਾਈ ਸੇਵਾ ਕਰਦਾ।
ਨਾਲ ਕਵੀਸ਼ਰਾਂ ਦੀਆਂ ਫੋਟੋਆਂ ਵੀ ਲਾਈਆਂ ਹੋਈਆਂ ਜਿਨ੍ਹਾਂ ਨੇ ਬਾਬੂ ਜੀ ਨੂੰ ਗਾਇਆ, ਬਾਬੂ ਰਜਬ ਅਲੀ ਜੀ ਨੂੰ। ਜਿਵੇਂ ਥੱਲੇ ਸਵਰਗੀ ਬਾਬਾ ਠਾਣਾ ਸਿੰਘ ਜੀ ਆ, ਬਾਬੂ ਜੀ ਦੇ ਸ਼ਾਗਿਰਦ ਮਹਾਰਾਜ ਤੋਂ ਕਵੀਸ਼ਰ ਆ ਅਗਲੇ ਜਿਹੜੇ ਨਾਲ ਦੋ ਫੋਟੋਆਂ, ਕਵੀਸ਼ਰ ਕਰਤਾਰ ਸਿੰਘ ਬੱਧਨੀ ਖੁਰਦ।
ਇਹ ਫਰੀਦਕੋਟ ਰਹਿੰਦਾ ਸੀ।
ਇਹ ਕਰਦਾ ਜੀ।
ਇਹ ਆਪਣੀ ਸਕਰੀਨ ਤੇ ਜਿਹੜੇ ਬਾਪੂ ਜੀ ਆ, ਇਹ ਕਹਿੰਦੇ ਵੀ ਲਗਭਗ ਪੰਜਾਹ ਸਾਲ ਤੋਂ ਜਿਹੜੀ ਇਹ ਜਗ੍ਹਾ ਬਣੀ ਵੀ ਆ, ਇਹਨਾਂ ਦੀ ਇਸ ਜਗ੍ਹਾ ਦੀ ਦੇਖ ਰੇਖ ਇਹ ਬਾਪੂ ਜੀ ਕਰ ਰਹੇ। ਬਾਬਾ ਜੀ, ਤੁਹਾਡਾ ਸ਼ੁਭ ਸ਼ੁਭ ਨਾਂ ਕੀ ਆ?
ਹੈ ਜੀ, ਮੇਰਾ ਨਾਮ ਦੁੱਲਾ ਖਾਂ ਜੀ।
ਸ਼ੁਭ ਨਾਂ? ਦੁੱਲਾ ਖਾਂ।
ਹਾਂ।
ਇਹਨਾਂ ਦਾ ਨਾਂ ਜੀ ਦੁੱਲਾ ਖਾਂ।
ਹਾਂ, ਬੋਲੋ, ਦੱਸੋ ਕੀ ਪੁੱਛਣਾ?
ਮੇਲਾ ਕਰੋ।
ਇਹ ਤੇਈ ਸਾਉਣ ਦਾ ਹੁੰਦਾ ਜੀ।
ਤੇਈ ਸਾਉਣ ਦਾ ਮੇਲਾ ਜੀ।
ਹਾਂ ਜੀ, ਇੱਕ ਕਮਿਸ਼ਨਰ ਆਉਂਦਾ ਜੀ। ਪਹਿਲਾਂ ਇਹ ਇਹ ਮੇਲਾ ਜੀ ਸਾਥੋਂ ਕਿਤੇ ਪ- ਬੁੜਾ ਬੜਾ ਦਾ ਪਹਿਲਾਂ ਚੱਲੀ ਜਾਂਦਾ ਆਈਂ।
ਅੱਛਾ ਜੀ।
ਹਾਂ, ਬਹੁਤ ਚਿਰ ਦਾ ਚੱਲੀ ਜਾਂਦਾ ਇਹ, ਬਾਊ ਜੀ ਮੌਕੇ ਦਾ ਵੀ ਆਈਂ ਚੱਲੀ ਜਾਂਦਾ। ਹਾਂ, ਇਹ ਪਹਿਲਾਂ ਸਰਾਵਾਂ ਤੋਂ ਮੇਲਾ ਲੱਗਦਾ, ਫਿਰ ਇੱਥੇ ਲੱਗਦਾ, ਫਿਰ ਬੁਰਜ ਲੱਗਦਾ।
ਠੀਕ ਆ।
ਸਾਨੂੰ ਪੁੱਛ ਪੁੱਛ ਕੇ ਬੰਨ੍ਹਦੇ ਵੀ ਗਾਂਹ ਦੀ ਗਾਂਹ, ਯਾਰ ਬੰਨ੍ਹਣਾ ਤੁਹਾਡਾ ਦਿਨ ਕਿਤੇ ਅੱਗੇ ਪਿੱਛੇ ਤਾਂ ਨਹੀਂ ਆਉਂਦਾ, ਅੱਗੇ ਵਿੱਚ ਤਾਂ ਨਹੀਂ ਆਉਂਦਾ। ਹਾਂ,
ਅੱਛਾ ਅੱਛਾ, ਮਤਲਬ ਜਿਹਨੇ ਵੀ ਮੇਲਾ ਆਪਦਾ ਰੱਖਣਾ ਹੁੰਦਾ, ਉਹ ਤੁਹਾਨੂੰ ਪੁੱਛ ਕੇ ਰੱਖਦੇ ਆ ਵੀ ਹਾਂ ਬਈ ਵੀ ਤਰੀਕਾਂ ਨਾ ਭਿੜ ਜਾਣ।
ਵਿੱਚ ਤਾਂ ਨਹੀਂ ਆਉਂਦਾ। ਹਾਂ ਹਾਂ, ਇਹ ਹਰ ਇੱਕ ਕਮਿਸ਼ਨ ਹੁੰਦਾ, ਇੱਕ ਕਲਾਕਾਰ ਇੱਥੇ ਆਊਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ,
ਇਹ ਸਾਰਾ ਹੀ ਭਰਿਆ ਹੁੰਦਾ ਪੰਡਾਲ ਸਾਰਾ ਆਪਣਾ ਬਾਜ਼ਾਰ ਨਾਲ।
ਠੀਕ ਹੈ, ਠੀਕ ਹੈ ਜੀ।
ਉਹ ਮੇਲਾ ਜਿਹੜਾ ਲੱਗਦਾ ਉਹ ਬਾਬੇ ਰੋਡੇ ਸ਼ਾਹ ਦਾ ਲੱਗਦਾ ਜੀ। ਵਿੱਚ ਦਾ ਟੋਆ ਨਾ ਵੱਜਣਾ।
ਪਿੰਡ ਸਾਹੋਕਿਆਂ ਦਾ ਗੁਰੂ ਘਰ ਤੇ ਇਹ ਬਾਬੂ ਰਜਬ ਅਲੀ ਜੀ ਦੀ ਯਾਦ ਵਿੱਚ ਜਿਹੜਾ ਪਾਰਕ ਬਣਾਇਆ ਵਾ ਇੱਥੇ ਪਿੰਡ ਦੀ ਸੰਗਤ ਵੱਲੋਂ, ਉਹ ਆ ਇਹ ਮਹਾਕਵੀ ਬਾਬੂ ਰਜਬ ਅਲੀ ਜੀ ਸਾਹੋਕੇ। ਇਹ ਬਣਾਇਆ ਵਾ ਜੀ ਇੱਥੇ ਪਾਰਕ। ਇਹ ਬਾਬੂ ਰਜਬ ਅਲੀ ਜੀ ਦੇ ਪਰਿਵਾਰ ਦੀ ਜਾਣਕਾਰੀ ਦਿੱਤੀ ਗਈ ਆ। ਜਨਮ, ਅਕਾਲ ਚਲਾਣਾ, ਉਹਨਾਂ ਦੇ ਪਿਤਾ ਦਾ ਨਾਂ, ਮਾਤਾ ਜੀ ਦਾ ਨਾਂ, ਦਾਦਾ, ਪੜਦਾਦਾ, ਭੈਣਾਂ, ਸਾਰਾ ਮਤਲਬ ਕਿ ਜੋ ਵੀ ਓੜਮਾ ਕੋੜਮਾ ਸੀਗਾ ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਆ। ਤੇ ਇਹ ਬਣਾਇਆ ਵਾ ਪਾਰਕ। ਰਜਬ ਅਲੀ ਨਾਮ ਸਾਹੋਕੇ ਗ੍ਰਾਮ ਹੈ, ਮੰਨ ਲੈਣਾ ਹੱਥ ਜੋੜ ਕੇ ਸਲਾਮ ਹੈ। ਮੇਰੀ ਸਾਰੀ ਇੱਕੋ ਮੋਘੇ ਤੇ ਜ਼ਮੀਨ ਹੈ, ਪਿੰਡ ਵਿੱਚ ਦਾਣੇ ਪੀਹਣ ਦੀ ਮਸ਼ੀਨ ਹੈ। ਜਦੋਂ ਚਿੱਤ ਕਰੇ ਜੋੜੀ ਦਾ ਖਰਾਸ ਹੈ, ਬੱਤੀ ਚੱਕ ਦਾਸ ਦਾ ਉਕਾੜੇ ਪਾਸ ਹੈ। ਬਾਬੂ ਰਜਬ ਅਲੀ ਸੰਤਾਲੀ ਚ ਵੰਡ ਤੋਂ ਬਾਅਦ ਵਿੱਚ ਉੱਥੇ ਜਦੋਂ ਜਿਹੜੀ ਉਹਨਾਂ ਨੂੰ ਉੱਥੇ ਜ਼ਮੀਨ ਅਲਾਟ ਹੋਈ ਸੀਗੀ, ਉਹ ਬੱਤੀ ਚੱਕ ਸੀਗਾ। ਤੇ ਸਾਹੋਕੇ ਉਹ ਆਪਦੀ ਮਤਲਬ ਕਿ ਉੱਥੇ ਬੱਤੀ ਚੱਕ ਨਹੀਂ ਆਪਦਾ ਪਿੰਡ ਦੱਸਦੇ ਸੀਗੇ, ਸਾਹੋਕੇ ਹੀ ਦੱਸਦੇ ਸੀ, ਕਹਿੰਦੇ ਮੇਰਾ ਪਿੰਡ ਸਾਹੋਕੇ ਆ।
ਹੈਂ।
ਇਹ ਬਾਈ ਜੀ ਇੱਥੇ ਸੇਵਾ ਕਰ ਰਹੇ ਆ, ਜਿਹੜਾ ਇੱਥੇ ਡੇਰਾ ਬਣਿਆ ਵਾ ਬਾਬੂ ਰਜਬ ਅਲੀ ਜੀ ਦੀ ਯਾਦ ਵਿੱਚ। ਇੱਥੇ ਨਾਲ ਇੱਕ ਬਾਬਾ ਰੋਡੇ ਸ਼ਾਹ ਦੀ ਵੀ ਜਗ੍ਹਾ ਹੈਗੀ ਹੈ ਨਾਲ ਹੀ, ਦੋਵੇਂ ਨਾਲ ਨਾਲ ਆ। ਬਾਬੂ ਰਜਬ ਅਲੀ ਜੀ ਦੀ ਜਿਹੜੀ ਯਾਦਗਾਰ, ਉਹਦੇ ਨਾਲ ਹੀ ਇੱਕ ਬਾਬਾ ਰੋਡੇ ਸ਼ਾਹ ਦੀ ਜਗ੍ਹਾ ਵੀ ਹੈਗੀ ਆ।
ਅਲੀ ਖਾਨ ਦਾ ਮੇਲਾ ਸਾਹੋ ਕੇ ਬੱਸ ਕਮੇਟੀ ਬਣ ਰਹੀ ਹੈ, ਥੋੜ੍ਹੇ ਚਿਰ ਦੇ ਵਿੱਚ ਹੀ ਐਲਾਨ ਕਰ ਦੇਣਗੇ ਉਹ।
ਹਲੇ ਤਰੀਕ ਫਾਈਨਲ ਨਹੀਂ ਹੋਈ ਜੀ?
ਤਰੀਕ ਫਾਈਨਲ ਨਹੀਂ ਹੋਈ ਜੀ, ਤਰੀਕ ਫਾਈਨਲ ਹੋ ਗਈ ਉਦੋਂ ਐਲਾਨ ਸਾਰੇ ਹੋ ਜਾਣਗੇ ਜੀ, ਨੈਟ 'ਤੇ ਹੀ ਚੜ੍ਹ ਜਾਣਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਪਿੰਡ ਸਾਹੋ ਦੀਆਂ ਗਲੀਆਂ। ਉਹ ਬਜ਼ੁਰਗ ਦੱਸ ਰਹੇ ਸੀ, ਕਹਿੰਦੇ ਸਾਡਾ ਸਾਰਾ ਪਿੰਡ ਪੱਕਾ, ਕਹਿੰਦਾ ਕਿਤੇ ਪਾਣੀ ਨਹੀਂ ਮਿਲੂਗਾ ਤੁਹਾਨੂੰ, ਗਲੀਆਂ ਨਾਲੀਆਂ ਐਨ ਜਮਾਂ ਓਕੇ ਕੰਮ ਕੀਤਾ ਵਾ, ਓਕੇ ਰਿਪੋਰਟ ਆ ਪਿੰਡ ਦੀ।
ਸੰਦੀਪ ਬਰਾੜ ਦਾ ਪਿੰਡ ਹੈ ਇਹ।
ਹਾਂ, ਸਣੀ ਬਰਾੜ ਦਾ ਪੂਰਾ ਨਾਂ ਨਹੀਂ ਪਤਾ ਹਨਾ ਕੀ ਹੈ, ਸਣੀ ਬਰਾੜ ਹੀ ਕਹਿੰਦੇ ਆ।
ਸੰਦੀਪ ਸੰਦੀਪ ਸਿੰਘ ਬਰਾੜ।
ਸੰਦੀਪ ਸਿੰਘ ਬਰਾੜ, ਸੰਦੀਪ ਸਿੰਘ ਬਰਾੜ ਜਿਹੜਾ ਸਾਬਕਾ ਮੁੱਖ ਮੰਤਰੀ ਕਪਤਾਨ ਸਾਹਿਬ ਦਾ ਓ ਐਸ ਡੀ ਵੀ ਰਿਹਾ, ਸਣੀ ਬਰਾੜ। ਪਿੰਡ ਮੱਲ ਕੇ, ਮੱਲ ਕੇ ਵੀ ਮੱਲ ਕੇ ਪਿੰਡ ਨੇ ਬੜੇ ਉੱਘੇ ਨਾਮਵਰ ਖਿਡਾਰੀ ਪੈਦਾ ਕੀਤੇ ਆ, ਨਾਮਵਰ ਗਾਇਕ, ਕਲਾਕਾਰ। ਪਹਿਲਾਂ ਪਿੰਡ ਮਸ਼ਹੂਰ ਕੀਤਾ ਸੀਗਾ ਇਹ ਬਾਘੇ ਨੇ, ਬਾਘਾ ਮੱਲਕਿਆਂ ਦਾ ਲਾਉਂਦਾ ਜੱਫੇ ਗਰਮੀ ਖਾ ਕੇ। ਮੇਰੇ ਖਿਆਲ ਸ਼ਾਇਦ ਉਹ ਪੰਜਾਬ ਮੰਡੀ ਬੋਰਡ ਵੱਲੋਂ ਖੇਡਦੇ ਸੀਗੇ ਉਹ, ਜਾਂ ਖੰਡ ਮਿਲ ਜੀਰਾ ਵੱਲੋਂ ਖੇਡੇ ਹੋਣਗੇ ਕਬੱਡੀ। ਉਹ ਤੋਂ ਬਾਅਦ ਵਿੱਚ ਮੱਖਣ ਬਰਾੜ ਨੇ ਗਾਣਾ ਲਿਖਿਆ ਸੀਗਾ, ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਮੱਖਣ ਬਰਾੜ, ਫਿਰ ਰਾਜ ਬਰਾੜ ਆ ਗਿਆ ਬਾਈ ਆਪਣਾ। ਰਾਜ ਬਰਾੜ ਦਾ ਬੜਾ ਗਾਣਾ ਮਸ਼ਹੂਰ ਹੋਇਆ ਸੀਗਾ ਉਹ, ਮੱਲਕਿਆਂ ਦੇ ਰਾਜ ਪੱਲੇ ਪਈਆਂ ਬਦਨਾਮੀਆਂ। ਮੱਲਕਿਆਂ ਦੇ ਕਵੀਸ਼ਰ ਵੀ ਹੋਏ ਆ ਜਿਨ੍ਹਾਂ ਨੇ ਬਾਬੂ ਰਜਬ ਅਲੀ ਜੀ ਦੀਆਂ ਰਚਨਾਵਾਂ ਨੂੰ ਆਵਾਜ਼ ਦਿੱਤੀ ਆ। ਮੱਲਕਿਆਂ ਦੇ ਇੱਕ ਦੋ ਮਿੱਤਰ ਵੀ ਸੀ, ਇੱਕ ਦਾ ਨਾਂ ਸ਼ਮਿੰਦਰ ਸੀਗਾ, ਦੂਜੇ ਬਾਈ ਦਾ ਨਾਮ ਮੈਂ ਭੁੱਲ ਗਿਆ। ਇੱਕ ਤਾਂ ਸ਼ਮਿੰਦਰ ਸੀਗਾ, ਉਹ ਸ਼ਾਇਦ ਬੈਂਕ 'ਚ ਜੌਬ ਕਰਦਾ ਹੁਣ। ਪਿੰਡ ਆ ਗਿਆ ਜੀ ਨਿੱਕੀ ਪੰਜ ਗਰਾਈ। ਬੱਚੇ ਕਰਦੇ ਆ ਸ਼ਰਾਰਤਾਂ। ਪੰਜ ਗਰਾਈ, ਛੋਟੀ ਪੰਜ ਗਰਾਈ ਦੀ ਫਿਰਨੀ ਤੇ। ਇਹ ਮੋਗੇ 'ਚ ਆ ਹਨਾ, ਆ ਛੋਟੀ ਪੰਜ ਗਰਾਈ ਮੋਗੇ 'ਚ ਆ, ਵੱਡੀ ਹੈਗੀ ਆ ਕੋਟ ਫਰੀਦ 'ਚ।
ਆਪਾਂ ਆ ਗਏ ਜੀ ਹੁਣ ਸਮਾਲਸਰ।
ਇਹ ਤੇਰਾ ਪਿੰਡ ਆ ਗਿਆ
ਸਮਾਲਸਰ ਤੋਂ ਮੁੜਦੇ ਆਪਾਂ ਲੰਡਿਆਂ ਨੂੰ।
ਇਹ ਤੇਰਾ ਪਿੰਡ ਆ ਗਿਆ ਨਾ?
ਹਾਂ,
ਤੇ ਮੈਂ ਕੋਈ ਨਹੀਂ ਜਾਣਦਾ।
ਮੈਨੂੰ ਕੋਈ ਨਹੀਂ ਜਾਣਦਾ, ਮੇਰਾ ਪਿੰਡ ਆ ਤੇ ਮੈਨੂੰ ਕੋਈ ਨਹੀਂ ਜਾਣਦਾ। ਆ ਲੰਡਿਆਂ ਨੂੰ ਮੁੜਦੇ ਖੱਬੇ ਨੂੰ।
ਆਪਾਂ ਕੇਲੇ ਲਗੇ ਦੋ ਦੋ, ਉਹਦਾ ਖਾਈਏ।
ਕੇਲੇ ਕੋਚ ਸਾਹਿਬ ਕਹਿੰਦੇ ਵੀ ਕੇਲੇ ਖਾਣੇ ਆ ਤੇ ਥੋੜੀ ਜਿਹੀ ਐਨਰਜੀ ਲੈ ਲਈਏ ਕਹਿੰਦੇ।
ਨਹੀਂ ਨਹੀਂ, ਮੈਂ ਦੱਸੂ,
ਕੋਚ ਸਾਹਿਬ ਖਾਂਦੇ ਸਾਡੇ ਕੇਲੇ।
ਮੈਂ ਕੇਲੇ ਖਾ ਰਿਹਾ ਹਾਂ, ਐਨਰਜੀ, ਤਾਂ ਕਿ ਐਨਰਜੀ ਆਪਣੀ ਬਣੀ ਰਵੇ। ਦੇਖੋ, ਅੱਜ ਮੈਂ ਚਾਰ ਪੰਜ ਸੌ ਕਿਲੋਮੀਟਰ ਲਗਾਉਣੀ ਹੈ, ਠੀਕ ਹੈ? ਤੇ
ਨਹੀਂ ਕੋਚ ਸਾਹਿਬ, ਤੁਸੀਂ ਉਹ ਗੱਲ ਦੱਸੋ ਜਿਹੜੀ ਆਹ ਸਾਹੋ ਵਾਲੀ ਦੱਸੋ, ਜਿਹੜੀ ਤੁਸੀਂ ਲੇਟ ਹੋਏ ਸੀਗੇ ਪ੍ਰੋਗਰਾਮ ਤੋਂ।
ਪ੍ਰੋਗਰਾਮ ਤੋਂ ਲੇਟ ਹੋਏ ਸੀਗੇ।
ਆਹ
ਹਾਂ, ਇੱਕ ਵਾਰੀ ਮੈਂ ਪ੍ਰੋਗਰਾਮ ਤੇ ਗਿਆ, ਮੇਰੇ ਉਸਤਾਦ ਨੇ ਭੇਜਿਆ, ਫੰਕਸ਼ਨ ਸੀ ਜ਼ਿਆਦਾ ਆਪਣੇ ਕੋਲੇ। ਤੇ ਕੀ ਹੋਇਆ, ਫੋਟੋਗ੍ਰਾਫੀ ਦਾ ਮੈਂ ਕੰਮ ਕਰਦਾ ਸੀਗਾ ਤੇ ਮੈਂ ਹੋ ਗਿਆ ਲੇਟ, ਕਾਫੀ ਲੇਟ ਹੋ ਗਿਆ, ਯਾਨੀ ਕਿ ਵੀ ਠੰਡ ਤੇ ਧੁੰਦ ਦੇ ਦਿਨ ਆ, ਮੇਰੇ ਹੱਥ ਵੀ ਕੰਬੀ ਜਾਣ ਤੇ ਮੁੰਡਾ ਗਾ ਜਾਂਦੇ ਨੂੰ ਸਿਹਰੇ ਬੰਨੀ ਖੜਾ ਸੀਗਾ ਤੇ ਜੱਟ ਮੈਨੂੰ ਕੁੱਟਣ ਨੂੰ ਫਿਰਦੇ ਸੀਗੇ।
ਇਹ ਫੋਟੋਗ੍ਰਾਫੀ ਦਾ ਕੰਮ ਕਰਦੇ ਸੀਗੇ।
ਉਹ ਸਾਰੇ ਵਿਆਹ 'ਚ ਮੈਂ ਡਰਾਉਂਦੇ ਹੀ ਰਹੇ ਪਤੰਦਰ ਮੈਨੂੰ ਉਹ। ਮੈਂ ਨਾਲੇ ਮੂਵੀ ਬਣਾਉਂਦਾ ਰਿਹਾ, ਨਾਲੇ ਕੰਬੀ ਜਾਂਦਾ ਰਿਹਾ।
ਸਮਾਲਸਰ ਤੋਂ ਹੁਣ ਆਪਾਂ ਆ ਗਏ ਆ ਜੀ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਪਿੰਡ ਰੋਡੇ। ਇਹ ਉਹਨਾਂ ਦਾ ਜਨਮ ਸਥਾਨ ਆ ਇੱਥੇ। ਇਸ ਪਿੰਡ 'ਚ ਉਹਨਾਂ ਦਾ ਜਨਮ ਹੋਇਆ ਸੀਗਾ। ਇਹ ਉਹਨਾਂ ਦਾ ਜੱਦੀ ਪਿੰਡ ਆ ਰੋਡੇ। ਇਹ ਪਿੰਡ ਦਾ ਖੇਡ ਸਟੇਡੀਅਮ ਆ ਰੋਡਿਆਂ ਦਾ, ਪਿੰਡ ਰੋਡਿਆਂ ਦੀ ਫਿਰਨੀ ਤੇ। ਇੱਥੇ ਸੰਤ ਜਰਨੈਲ ਸਿੰਘ ਜੀ ਖਾਲਸਾ ਦੀ ਯਾਦ ਵਿੱਚ ਇੱਕ ਗੁਰਦੁਆਰਾ ਸਾਹਿਬ ਵੀ ਬਣਾਇਆ ਹੋਇਆ, ਜਿੱਥੇ ਉਹਨਾਂ ਦਾ ਜਨਮ ਹੋਇਆ ਸੀਗਾ। ਆਪਾਂ ਉਹ ਗੁਰਦੁਆਰਾ ਸਾਹਿਬ ਤੋਂ ਹੋ ਕੇ ਮੁੜਦੇ ਹਾਂ ਤੇ ਫਿਰ ਵੱਧਦੇ ਹਾਂ ਆਪਾਂ ਅੱਗੇ। ਆ ਸਾਹਮਣੇ ਸਕਰੀਨ ਤੇ ਜਿਹੜਾ ਆਪਣੇ ਗੁਰਦੁਆਰਾ ਸਾਹਿਬ ਆ, ਇੱਥੇ ਸੰਤ ਜਰਨੈਲ ਸਿੰਘ ਖਾਲਸਾ ਜੀ ਦਾ ਜਨਮ ਸਥਾਨ ਆ ਇਹ ਜਗ੍ਹਾ। ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਇਸ ਪਿੰਡ ਵਿੱਚ, ਗੁਰਦੁਆਰਾ ਸੰਤ ਖਾਲਸਾ। ਆ ਜਾਓ। ਸਾਹਮਣੇ ਆਪਣੀ ਸਕਰੀਨ ਤੇ ਲਿਖਿਆ ਵਾ, ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਸਥਾਨ ਗੁਰਦੁਆਰਾ ਸੰਤ ਖਾਲਸਾ ਦੀ ਸ਼ੁਭ ਸੇਵਾ ਸ੍ਰੀ ਅਕਾਲ ਪੁਰਖ ਜੀ ਦੀ ਅਪਾਰ ਦਿਆਲਤਾ ਦੁਆਰਾ ਸਮੂਹ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਸੰਤਾਂ ਦੇ ਚਰਨ ਸੇਵਕ ਸੰਤ ਗਿਆਨੀ ਹਰਨਾਮ ਸਿੰਘ ਜੀ ਦੀ ਮੁਖੀ ਦਮਦਮੀ ਟਕਸਾਲ ਤੋਂ ਆਪ ਕਰਵਾਈ ਹੈ। ਇਹ ਗੁਰਦੁਆਰਾ ਸਾਹਿਬ ਬਣਿਆ ਵਾ ਜੀ ਇੱਥੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਯਾਦ ਵਿੱਚ, ਇਹ ਜਨਮ ਸਥਾਨ ਆ।
ਛਕਣ ਲੱਗਿਆ ਜੀ ਚਾਹ। ਸਾਹਮਣੇ ਗੁਰਦੁਆਰਾ ਸਾਹਿਬ, ਕੋਚ ਸਾਹਿਬ ਪੀਂਦੇ ਆ ਚਾਹ ਸਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਰੋਡੇ ਆਪਾਂ ਖਾਲਸਾ ਜੀ ਦੇ ਜਨਮ ਸਥਾਨ ਤੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਵਾ, ਉੱਥੇ ਜਲ ਪਾਣੀ ਛਕ ਲਿਆ ਸੀ, ਚਾਹ ਛਕ ਲਈ ਸੀ ਤੇ ਹੁਣ ਚੱਲਦੇ ਆਪਾਂ ਗਾਂਹ ਪਿੰਡ ਲੰਡਿਆਂ ਨੂੰ। ਸਾਹਮਣੇ ਸਾਡੇ ਕੋਚ ਸਾਹਿਬ, ਕੋਚ ਸਾਹਿਬ ਨੂੰ ਕੋਈ ਜ਼ਰੂਰੀ ਫੋਨ ਆ ਗਿਆ ਸੀਗਾ ਤੇ ਇਸ ਕਰਕੇ ਸਾਨੂੰ ਲੱਗਦਾ ਵਾਪਸ ਜਾਣਾ ਪਊਗਾ ਅੱਜ, ਨਹੀਂ ਤਾਂ ਅਸੀਂ ਅੱਜ ਤਿੰਨ ਸੌ ਕਿਲੋਮੀਟਰ ਕਰਨਾ ਸੀਗਾ, ਹਨਾ ਕੋਚ ਸਾਹਿਬ? ਪਿੰਡ ਲੰਡੇ, ਲੰਡਿਆਂ ਚ ਆ ਗਏ ਹਾਂ ਹੁਣ ਆਪਾਂ। ਲੰਡਿਆਂ ਨਾਲ ਬੜੀਆਂ ਯਾਦਾਂ ਜੁੜੀਆਂ ਹੋਈਆਂ ਇਸ ਪਿੰਡ ਦੇ ਨਾਲ, ਬੜੇ ਮਿੱਤਰ ਆ ਇੱਥੇ ਲੰਡਿਆਂ 'ਚ। ਲੰਡਿਆਂ ਦਾ ਬੱਸ ਅੱਡਾ, ਇੱਥੋਂ ਦੇ ਤਾਰ ਵਰਗੇ, ਜੰਟੇ ਵਰਗੇ। ਲੱਖਾ ਅੱਜ ਕੱਲ੍ਹ ਬਾਹਰ ਆ, ਬਾਹਰ ਚਲਾ ਗਿਆ ਲੱਖਾ ਤਾਂ। ਇਹ ਆਪਣਾ ਮਿੱਤਰ ਆ, ਆਪਣੇ ਕੋਚ ਸਾਹਿਬ ਦਾ ਚੇਲਾ ਇਹ ਬਾਈ ਨਵੀ, ਪਿੰਡ ਔਲਖ। ਇਹਨਾਂ ਕੋਲੇ ਹੁਣ ਆਪਾਂ ਬ੍ਰੇਕਫਾਸਟ ਕਰ ਲਈ ਆ, ਬ੍ਰੰਚ ਹੀ ਕੀਤਾ, ਹੁਣ ਤਾਂ ਗਿਆਰਾਂ ਦਾ ਵੱਜੇ ਪਏ ਆ, ਬ੍ਰੰਚ ਹੋ ਗਿਆ ਸਾਡਾ ਤੇ ਹੁਣ ਚੱਲਦੇ ਆ ਆਪਾਂ। ਕੋਚ ਸਾਹਿਬ ਤਾਂ ਨਿਕਲ ਗਏ ਸਾਡੇ। ਤੇ ਚੰਗਾ ਵੀ ਮਿੱਤਰਾ, ਧੰਨਵਾਦ, ਮਿਹਰਬਾਨੀ, ਨਿਕਲਦੇ ਆ ਜੀ ਹੁਣ। ਦਰਖਤ ਕਿੰਨੇ ਸੋਹਣੇ ਲੱਗਦੇ ਆ, ਲਾਈਨ ਦੇ ਵਿੱਚ ਲੱਗੇ ਹੋਏ ਸਫੈਦੇ। ਤੇ ਆ ਮੁੰਡੇ ਚੱਲੇ ਆ ਫੁੱਟਬਾਲ ਖੇਡਣ। ਇੱਦਾਂ ਦੀਆਂ ਸੋਹਣੀਆਂ ਗੱਲਾਂ ਬਾਤਾਂ। ਆਹ ਮਾਹੌਲ ਵੇਖਣ ਵਾਸਤੇ ਅਸੀਂ ਸਾਈਕਲਿੰਗ ਕਰਦੇ ਹਾਂ, ਕੁਦਰਤ ਦੇਖਣ ਵਾਸਤੇ ਹੀ।
ਵੀਡੀਓ ਤੇ ਆਪਾਂ ਸਟਾਰਟ ਕੀਤੀ ਸੀਗੀ ਸੱਜਣੋਂ ਪਿੰਡ ਸਾਹੋਕਿਆ ਤੋਂ, ਮੋਗੇ ਜ਼ਿਲ੍ਹੇ ਦੇ ਪਿੰਡ। ਅੱਜ ਪਿੰਡਾਂ 'ਚ ਗਏ ਸੀਗੇ, ਪੰਜ ਸੱਤ ਪਿੰਡਾਂ ਦੇ ਵਿੱਚ ਗਏ ਸੀਗੇ, ਜਿਵੇਂ ਬਾਬੂ ਰਜਬ ਅਲੀ ਜੀ ਦਾ ਪਿੰਡ ਸਾਹੋਕੇ ਸੀਗਾ, ਉਸ ਤੋਂ ਬਾਅਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡ ਨਾਲ ਦਾ ਪਿੰਡ ਰੋਡੇ ਸੀਗਾ, ਅਤੇ ਲੰਡਿਆਂ ਦੇ ਵਿੱਚ ਵੀ ਲੱਸੀ ਲੁੱਸੀ ਪੀ ਕੇ ਆਏ ਸੀਗੇ ਲੱਖੇ ਘਰੋਂ, ਅਤੇ ਉਸ ਤੋਂ ਬਾਅਦ ਵਿੱਚ ਔਲਖੀਆਂ ਆ ਕੇ ਅਸੀਂ ਬਰੰਚ ਕੀਤਾ ਸੀਗਾ। ਅਤੇ ਉਮੀਦ ਕਰਦਾ ਵੀਡੀਓ ਪਸੰਦ ਕਰੋਗੇ। ਸਾਰੇ ਵੀਰਾਂ ਭੈਣਾਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ, thank you, ਸਤਿ ਸ਼੍ਰੀ ਅਕਾਲ।